ਸਤਿ ਸ਼੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਆਸ਼ਾ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਫਾਰਮ ਦੇ ਵਿੱਚ ਬੱਚਿਆਂ ਦਾ ਨੌਵਾਂ ਦਿਨ ਆ। ਬਾਕੀ ਇਹ ਜਿਹੜੇ ਦਿਨ ਰਹਿ ਗਏ ਸੀ ਸਕਿਪ ਹੋ ਗਿਆ, ਬਿਜੀ ਸੀ, ਘਰੇ ਨਹੀਂ ਸੀਗੇ ਤੇ ਤਾਂ ਕਰਕੇ ਵੀਡੀਓ ਬਣੀ ਨਹੀਂ ਹੈਗੀ। ਬਸ ਬਾਕੀ ਦਿਨ ਵੀ ਸੇਮ ਰਿਹਾ ਇਹਨਾਂ ਦਾ ਸ਼ਡਿਊਲ, ਜਿਵੇਂ ਕਿ ਫੀਡਿੰਗ ਦਾ ਤੇ ਡਰਿੰਕਰ ਦਾ, ਬਸ ਇਹੀ ਫਿਲ ਕਰੀ ਜਾਂਦੇ ਸੀਗੇ ਕਲੀਨ ਕਰ ਕਰਕੇ। ਬਸ ਦੋ ਚੀਜ਼ਾਂ ਕੀਤੀ ਆਪਾਂ ਫਾਰਮ ਦੇ ਵਿੱਚ, ਇੱਕ ਤਾਂ ਆਪਾਂ ਫੁਹਾਰੇ ਲਾਏ ਆ, ਠੀਕ ਆ, ਤੇ ਜਿਹਦੇ ਨਾਲ ਕਾਫੀ ਫਰਕ ਪਿਆ ਗਾ ਆਪਣਾ ਟੈਂਪਰੇਚਰ ਦੇ ਵਿੱਚ। ਤੇ ਦੂਜਾ ਪਹਿਲੇ ਵੀਕ ਦੇ ਵਿੱਚ ਜਿੰਨੀ ਫੀਡ ਖਾਂਦੇ ਸੀਗੇ, ਜਿੰਨਾ ਪਾਣੀ ਪੀਂਦੇ ਸੀ, ਉਹਨਾਂ ਦੀ ਕੁਆਂਟੀਟੀ ਗਈ ਆ ਵੱਧ। ਹੁਣ ਇਸ ਕਰਕੇ ਆਪਾਂ ਨਵੇਂ ਵੱਡੇ ਫੀਡਰ ਲਾਏ ਆ ਤੇ ਡਰਿੰਕਰ ਲਾਏ ਆ। ਤੇ ਹੁਣ ਜਿਵੇਂ ਕਿ ਪਹਿਲਾਂ ਇੱਕ ਫੀਡਰ 6-7 ਘੰਟੇ ਕੱਢ ਜਾਂਦਾ ਸੀ ਫਿਲ ਕਰਨ ਤੋਂ ਬਾਅਦ, ਹੁਣ 2 ਘੰਟੇ ਕੱਢ ਰਿਹਾ ਹੈਗਾ, 2-2.5 ਘੰਟੇ। ਤੇ ਬਸ ਇਹ ਚੀਜ਼ ਦਾ ਧਿਆਨ ਰੱਖਣਾ, ਜਦੋਂ ਆਪਣਾ ਬੱਚਾ ਵੱਧਦਾ ਗਾ, ਫੀਡਿੰਗ ਦਾ, ਡਰਿੰਕਰ ਦਾ ਖਾਸ ਧਿਆਨ ਰੱਖਣਾ। ਅੱਜ ਇੱਕ ਬੱਚਾ ਪਾਣੀ ਦੀ ਕਮੀ ਦਾ ਕਰਕੇ ਮਰ ਗਿਆ, ਕਿਉਂਕਿ ਸਾਰੇ ਡਰਿੰਕਰ ਜਦੋਂ ਮੈਂ ਆਇਆ ਖਾਲੀ ਸੀਗੇ। ਤੇ ਇੱਕ ਚੀਜ਼ ਹੋਰ ਆਪਾਂ ਪਤਾ ਅੱਜ ਇਹਨਾਂ ਨਵੀਂ ਪਤਾ ਲੱਗੀ ਆ ਇਹਨਾਂ ਬਾਰੇ, ਜਿਵੇਂ ਕਿ ਸਵੇਰ ਸ਼ਾਮ ਮੌਸਮ ਠੰਡਾ ਹੁੰਦਾ ਗਾ ਤੇ ਦੂਜੇ ਇਹ ਸ਼ੋਰ ਸ਼ਰਾਬੇ ਦੇ ਵਿੱਚ ਜ਼ਿਆਦਾ ਸਟ੍ਰੈਸ 'ਚ ਆ ਜਾਂਦੇ ਆ। ਜਦੋਂ ਆਪਾਂ ਦੁਪਹਿਰੇ ਇਹਨਾਂ ਕੋਲੇ ਆਉਂਦੇ ਆ, ਇੱਕ ਤਾਂ ਊਂ ਗਰਮੀ ਹੁੰਦੀ ਆ, ਟੈਂਪਰੇਚਰ ਸਹੀ ਨਹੀਂ ਹੁੰਦਾ ਗਾ, ਤੇ ਜਦੋਂ ਆਪਾਂ ਇਹਨਾਂ ਨਾਲ ਆਉਂਦੇ ਆ, ਹਿਲਜੁਲ ਕਰਦੇ ਆ, ਹੋਰ ਡਿਪਰੈਸ ਹੋ ਜਾਂਦੇ ਆ, ਉਹ ਵੀ ਕਾਰਨ ਇਹਨਾਂ ਦਾ। ਹੋ ਸਕਦਾ ਆਪਾਂ ਦੁਪਹਿਰੇ ਅਵੋਇਡ ਕਰੀਏ ਫਾਰਮ ਦੇ ਵਿੱਚ ਆਉਣਾ, ਸਵੇਰ ਸ਼ਾਮ ਹੀ ਰੱਖੀਏ ਕੰਮ। ਦੁਪਹਿਰੇ ਆਪਦਾ ਬਸ ਬਾਹਰੋਂ ਧਿਆਨ ਰੱਖ ਲਓ ਵੀ ਫੁਹਾਰੇ ਵਗੈਰਾ ਪੱਖੇ ਵਗੈਰਾ ਸਹੀ ਚੱਲਦੇ ਆ, ਅੰਦਰ ਆਉਣਾ ਥੋੜ੍ਹਾ ਜਿਹਾ ਘੱਟ ਕਰੋ ਦੁਪਹਿਰ ਦੇ ਵੇਲੇ। ਬਾਕੀ 5-7 ਘੰਟੇ ਗਰਮੀ ਹੁੰਦੀ ਦੁਪਹਿਰੇ, ਥੋੜ੍ਹਾ ਜਿਹਾ ਉਸ ਵੇਲੇ ਜ਼ਿਆਦਾ ਖਿਆਲ ਰੱਖਣਾ ਉਹਦਾ, ਬਾਕੀ ਟਾਈਮ ਦਾ ਚਲੋ ਟੈਂਪਰੇਚਰ ਸਹੀ ਰਹਿ ਜਾਂਦਾ ਹੈਗਾ। ਬਸ ਆਪਣੇ ਅੱਜ ਆਹ ਫੀਡਰ ਆ ਵੱਡੇ ਤੇ ਬੱਚੇ ਤਕਰੀਬਨ ਸਾਰੇ ਠੀਕ ਆ। ਹੁਣ ਆਪਣਾ ਦਿਖਾ ਦੇ ਬਾਬਾ, ਫੁਹਾਰੇ ਵੀ ਦਿਖਾ ਦੇ। ਤੇ ਸਾਡਾ ਵੀਰ ਕਮਲ ਵੀਡੀਓ ਬਣਾ ਰਿਹਾ ਹੈਗਾ, ਇਹ ਸੰਗ ਦਾ ਥੋੜ੍ਹਾ ਜਿਹਾ ਮੂਹਰੇ ਨਹੀਂ ਆਉਂਦਾ ਗਾ, ਹੌਲੀ ਹੌਲੀ ਇਹਨੂੰ ਵੀ ਲਿਆਵਾਂਗੇ ਆਪਾਂ। ਜਿਵੇਂ ਮੇਰੀ ਸੰਗ ਖੁੱਲੀ ਹੈ, ਚਲੋ ਇਹ ਵੀ ਬੋਲਿਆ ਕਰੂਗਾ। ਚਲੋ ਠੀਕ ਆ, ਮਿਲਦੇ ਆ ਜਦੋਂ ਵੀ ਚਲੋ ਵੀਡੀਓ ਬਣੂਗੀ, ਕੋਈ ਵੀ ਚੀਜ਼ ਨਵੀਂ ਆਪਾਂ ਕਰਦੇ ਆ ਤੁਹਾਨੂੰ ਦੱਸਿਆ ਕਰਾਂਗੇ। ਕੰਮਾਂ ਕਾਰਾਂ ਦਾ ਬਿਜੀ ਕਰਕੇ ਵੀਡੀਓ ਨਹੀਂ ਬਣਦੀ ਕਈ ਵਾਰ, ਬਾਕੀ ਮੇਰਾ ਨਾਲ ਟੈਕਸੀ ਦਾ ਕੰਮ ਵੀ ਆ, ਤਾਂ ਕਰਕੇ ਬਾਹਰ ਅੰਦਰ ਜਾਣਾ ਪੈਂਦਾ ਗਾ। ਇੱਕ ਗੱਲ ਹੋਰ ਰਹਿ ਗਈ ਸੀ ਬਾਈ, ਆਪਣਾ ਪਹਿਲੇ ਵੀਕ ਦੇ ਵਿੱਚ 5 ਦਿਨਾਂ 'ਚ 50 ਕਿਲੋ ਦਾ ਇੱਕ ਗੱਟਾ ਲੱਗਦਾ ਹੁੰਦਾ ਸੀਗਾ। ਆਪਾਂ ਜਿਹੜੀ ਪ੍ਰੀ ਸਟਾਰਟਰ ਫੀਡ ਆ ਉਹ ਆਪਾਂ 15 ਦਿਨ ਪਾਉਣੀ ਆ ਇੱਕ ਬੱਚੇ ਨੂੰ, ਤੇ ਆਪਣੇ ਕੋਲ 500 ਬੱਚਾ ਤੇ 5 ਦਿਨਾਂ 'ਚ ਇੱਕ ਗੱਟਾ ਲੱਗਦਾ ਸੀਗਾ, ਤੇ ਐਂਡ ਵਾਲੇ 4 ਦਿਨ ਆ ਜਿਹੜੇ ਉਹਨਾਂ ਵਿੱਚ ਫਿਰ ਯਾਨੀ ਕਿ 4 ਦਿਨਾਂ 'ਚ ਇੱਕ ਗੱਟਾ ਖਤਮ ਹੋਇਆ। ਤੇ ਹੁਣ ਜਿਹੜੇ 6 ਦਿਨ ਰਹਿ ਜਾਣਗੇ, 16 ਦਿਨਾਂ 'ਚ, 15 ਦਿਨਾਂ ਦੇ ਵਿੱਚ ਵਿੱਚ ਇਹ 3 ਗੱਟੇ ਲੱਗਣਗੇ। ਆਈਡੀਆ ਮਤਲਬ ਇੰਨਾ ਐਸਟੀਮੇਟ ਕੱਢਿਆ ਗਾ ਬਈ ਪਹਿਲੇ ਹਫਤੇ 5 ਦਿਨਾਂ 'ਚ ਇੱਕ ਇੱਕ ਬੋਰੀ ਖਤਮ ਹੁੰਦੀ ਹੈ। ਬਸ ਉਹ ਚੀਜ਼ ਨਾਲ ਥੋੜ੍ਹਾ ਧਿਆਨ ਰੱਖਿਓ, ਮੈਂ ਪਿੱਛੇ ਰਹਿ ਗਿਆ ਸੀ ਵੀ ਇੰਨੀ ਕੁ ਫੀਡ ਖਾਂਦੇ ਆ, ਪਰ ਇਹ ਡੇ ਬਾਏ ਡੇ ਇਹਨੇ ਖੁਰਾਕ ਵੱਧ ਰਹੀ ਆ, ਬਸ ਉਹ ਚੀਜ਼ ਦਾ ਧਿਆਨ ਰੱਖਿਓ। ਚਲੋ ਠੀਕ ਆ, thank you ਸਾਰਿਆਂ ਨੂੰ।